ਤੁਸੀਂ ਹਮੇਸ਼ਾ ਜਿਹੜੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਲੋਕ ਦੇਖੇ ਦੇ ਹੋਣਗੇ, ਲੇਕਿਨ ਅੱਜ ਇੱਕ ਐਸੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਜਾਨਵਰਾਂ ਦਾ ਸ਼ੌਂਕ ਤੇ ਹੈ ਹੀ ਹੈ, ਲੇਕਿਨ ਨਾਲ ਦੇ ਨਾਲ ਹੋਰ ਵੀ ਕਈ ਤਰੀਕੇ ਦੇ ਉਹਨਾਂ ਕੋਲ ਪੰਛੀ ਵੀ ਨੇ। ਜੇਕਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਇੱਕ ਬਾਜ ਵੀ ਮੌਜੂਦ ਹੈ। ਬਾਜੀ, ਜਿਹੜਾ ਸ਼ੌਂਕ ਹੈ ਇਹ ਜਾਨਵਰਾਂ ਦਾ, ਇਹ ਪੰਛੀਆਂ ਦਾ, ਇਹ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਂਕ ਹੈ ਜੀ ਜਿਹੜਾ, ਇਹ ਮੈਨੂੰ ਮੇਰੇ ਪਿਆ ਫਾਦਰ ਸਾਹਿਬ ਤੋਂ। ਛੋਟੇ ਹੁੰਦੇ ਤੋਂ ਉਹਨਾਂ ਕਾਫੀ ਜਾਨਵਰਾਂ ਨੂੰ, ਉਹਨਾਂ ਨੂੰ ਵੀ ਬਹੁਤ ਪਿਆਰ ਸੀ ਜਾਨਵਰਾਂ ਦੇ ਨਾਲ। ਛੋਟੇ ਹੁੰਦੇ ਤੋਂ ਘਰ ਦੇ ਵਿੱਚ ਉਹਨਾਂ ਨੇ ਵਾਧੂ ਜਾਨਵਰ ਰੱਖੇ ਸੀਗੇ।
ਤੇ ਹੋਰ ਕਿਹੜੇ ਕਿਹੜੇ ਜਾਨਵਰ ਆ, ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ।
ਹੁਣ ਇਸ ਟਾਈਮ ਮੁਰਗੇ ਨੇ, ਇੱਕ ਮੌਂਕੀ ਆ, ਦੋ ਡੋਗੀ ਨੇ, ਨਾਲ ਇੱਕ ਬਾਜ ਆ।
ਇਹ ਜਿਹੜਾ ਸ਼ੌਂਕ ਆ, ਤੁਹਾਨੂੰ ਕਿੱਥੋਂ ਪਿਆ, ਜਿਹੜਾ ਇੰਨਾ ਵੱਡਾ ਸ਼ੌਂਕ ਆ? ਕਿਉਂਕਿ ਬੜੇ ਤਰ੍ਹਾਂ ਦੇ ਤੁਹਾਡੇ ਕੋਲ ਜਾਨਵਰ ਘਰ 'ਚ ਮੌਜੂਦ ਆ। ਤੁਸੀਂ ਜ਼ਿਕਰ ਕੀਤਾ, ਇਸ ਤੋਂ ਪਹਿਲਾਂ ਵੀ ਕਈ ਜਾਨਵਰ ਤੁਹਾਡੇ ਕੋਲ ਘਰ ਵਿੱਚ ਮੌਜੂਦ ਸੀਗੇ।
ਹਾਂਜੀ ਹਾਂਜੀ ਵੀਰ ਜੀ, ਸ਼ੌਂਕ ਜਿਵੇਂ ਮੈਨੂੰ ਸ਼ੁਰੂ ਤੋਂ ਹੀ ਹੈ ਜੀ। ਉਹ ਜਿਵੇਂ ਕਹਿ ਦਿੰਦੇ ਨਾ ਕਿ ਅਲੱਗ-ਅਲੱਗ ਬੰਦਿਆਂ ਦੇ ਸ਼ੌਂਕ ਹੁੰਦੇ ਆ, ਤੇ ਮੇਰਾ ਸ਼ੌਂਕ ਹੈ ਜਾਨਵਰਾਂ ਦੇ ਵਿੱਚ ਹੀ ਹੈ ਜੀ। ਇਹਦਾ ਕਾਰਨ ਹੈ ਇੱਕ ਕਿ ਜਦੋਂ ਅਸੀਂ ਸਮਾਜ ਕੋਈ ਜਾਨਵਰ ਲੈ ਕੇ ਆਉਂਦੇ ਆ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਕਿ ਡਿਪਰੈਸ਼ਨ ਦੀ ਬੜੀ ਪ੍ਰੋਬਲਮ ਚੱਲਦੀ ਪਈ ਹੈ। ਜਿਹੜੇ ਆਪਾਂ ਜਾਨਵਰ ਜਾਂ ਪੰਛੀ ਰੱਖੇ ਨੇ, ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ।
ਤੁਸੀਂ ਹਮੇਸ਼ਾ ਜਿਹੜੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਲੋਕ ਦੇਖੇ ਦੇ ਹੋਣਗੇ, ਲੇਕਿਨ ਅੱਜ ਇੱਕ ਐਸੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਜਾਨਵਰਾਂ ਦਾ ਸ਼ੌਂਕ ਤੇ ਹੈ ਹੀ ਹੈ, ਲੇਕਿਨ ਨਾਲ ਦੇ ਨਾਲ ਹੋਰ ਵੀ ਕਈ ਤਰੀਕੇ ਦੇ ਉਹਨਾਂ ਕੋਲ ਪੰਛੀ ਵੀ ਨੇ। ਜੇਕਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਇੱਕ ਬਾਜ ਵੀ ਮੌਜੂਦ ਹੈ। ਬਾਜ ਉਹਨਾਂ ਕੋਲ ਦੋ, ਗੱਲ ਕਰੀਏ ਇੱਕ ਕੁੱਤੇ ਨੇ, ਕੁਝ ਮੁਰਗੇ ਵੀ ਨੇ, ਇੱਕ ਉਹਨਾਂ ਨੇ ਆਪਣੇ ਕੋਲ ਮੰਕੀ ਵੀ ਰੱਖਿਆ ਹੋਇਆ ਵਾ ਜਿਸ ਦਾ ਨਾਮ ਸ਼ਾਹ ਰੱਖਿਆ ਵਾ। ਕੀ ਕਾਰਨ ਆ, ਉਹਨਾਂ ਕੋਲ ਜਾਣ ਲੈਂਦੇ ਆ। ਸੋ ਇਸ ਵਕਤ ਉਹਨਾਂ ਦੇ ਸਪੁੱਤਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਭਾਜੀ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਸਾਡੇ ਚੈਨਲ ਤੇ। ਭਾਜੀ, ਜਿਹੜਾ ਸ਼ੌਂਕ ਹੈ ਇਹ ਜਾਨਵਰਾਂ ਦਾ, ਇਹ ਪੰਛੀਆਂ ਦਾ, ਇਹ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਂਕ ਹੈ ਜੀ ਜਿਹੜਾ, ਇਹ ਮੈਨੂੰ ਮੇਰੇ ਪਿਆ ਫਾਦਰ ਸਾਹਿਬ ਤੋਂ। ਛੋਟੇ ਹੁੰਦੇ ਤੋਂ ਉਹਨਾਂ ਕਾਫੀ ਜਾਨਵਰਾਂ ਨੂੰ, ਉਹਨਾਂ ਨੂੰ ਵੀ ਬਹੁਤ ਪਿਆਰ ਸੀ ਜਾਨਵਰਾਂ ਦੇ ਨਾਲ। ਛੋਟੇ ਹੁੰਦੇ ਤੋਂ ਘਰ ਦੇ ਵਿੱਚ ਉਹਨਾਂ ਨੇ ਵਾਧੂ ਜਾਨਵਰ ਰੱਖੇ ਸੀਗੇ। ਨਿੱਕੇ ਹੁੰਦੇ ਤੋਂ ਮੈਂ ਜਾਨਵਰਾਂ ਦੇ ਵਿੱਚ ਰਿਹਾ ਤੇ ਨਿੱਕੇ ਹੁੰਦੇ ਤੋਂ ਪਿਆਰ ਮੈਨੂੰ ਸ਼ੁਰੂ ਤੋਂ ਹੀ ਇਹਨਾਂ ਨਾਲ।
ਅੱਛਾ ਜੀ। ਜੇਕਰ ਗੱਲ ਕਰੀਏ ਜਿਹੜਾ ਬਾਜ ਹੈ ਹਨਾ, ਹਰ ਵਕਤ ਆਪਾਂ ਜਦੋਂ ਦੇਖਦੇ ਹਾਂ, ਤਸਵੀਰਾਂ ਵੀ ਦੇਖਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਰਿਹਾ, ਤੇ ਲੋਕ ਕਈ ਡਰਦੇ ਵੀ ਨੇ ਹਨਾ, ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਹਨਾ, ਕਾਫੀ ਕਈਆਂ ਨੂੰ ਡਰ ਵੀ ਲੱਗਦਾ ਹੈ। ਤੇ ਤੁਹਾਨੂੰ ਡਰ ਨਹੀਂ ਲੱਗਾ ਜਦੋਂ ਛੋਟੀ ਉਮਰ 'ਚ ਲਿਆਂਦਾ?
ਇਹ ਵੀ ਉਸ ਟਾਈਮ ਕਾਫੀ ਛੋਟਾ ਸੀਗਾ। ਇਹ 15-16 ਦਿਨ ਦਾ ਹੈਗਾ ਸੀ ਉਸ ਟਾਈਮ ਤੇ।
ਅੱਛਾ ਜੀ।
ਨਿੱਕਾ ਜਿਹਾ ਚੂਚਾ ਸੀਗਾ।
ਅੱਛਾ ਜੀ।
ਇਹਨੂੰ ਹੱਥਾਂ ਦੇ ਵਿੱਚ ਆਪ ਇਹਦਾ ਮੂੰਹ ਖੋਲ੍ਹਣਾ, ਇਹਦੇ ਮੂੰਹ ਦੇ ਵਿੱਚ ਮੀਟ ਦੇ ਨਿੱਕੇ ਨਿੱਕੇ ਟੁਕੜੇ ਪਾਣੇ ਮੀਟ ਦੇ। ਹੱਥਾਂ 'ਚ ਹੀ ਵੱਡਾ ਹੋਇਆ, ਹੱਥਾਂ ਵਿੱਚ ਖਿੱਚਿਆ ਸਾਡੇ ਆ।
ਸ਼ੌਂਕ ਕਿੱਥੋਂ ਪਿਆ ਬਾਜ ਦਾ?
ਅੱਛਾ, ਅੱਛਾ, ਅੱਛਾ।
ਬਾਜ ਦਾ ਸ਼ੌਂਕ ਆਂਦਾ ਜੀ।
ਅੱਛਾ, ਕੋਈ ਗੱਲ ਨਹੀਂ।
ਆਪਣੇ ਨਹਿਰ ਹੈਗੀ ਲਾਗੇ, ਉੱਥੇ ਨਾ ਇੱਕ ਬਾਜ ਸੀਗਾ, ਡੋਰ ਦੇ ਵਿੱਚ ਲਪੇਟਿਆ, ਦਰਖਤ ਨਾਲ ਲਮਕਿਆ ਸੀਗਾ। ਤੇ ਕਾਫੀ ਦੇਰ ਦਾ ਲਮਕਿਆ ਹੋਇਆ ਸੀਗਾ। ਤੇ ਕੋਈ ਬੰਦਾ ਸੱਦਿਆ ਦਰਖਤ ਤੇ ਜਿਹੜਾ ਚੜ੍ਹ ਸਕਦਾ ਸੀਗਾ, ਉਹਦੇ ਕੋਲ ਲੁਹਾਇਆ। ਫਿਰ ਦੋ ਦਿਨ ਉਹਦਾ ਟਰੀਟਮੈਂਟ ਵਗੈਰਾ ਕੀਤਾ, ਪਰ ਉਹ ਬਚ ਨਹੀਂ ਪਾਇਆ, ਮਰ ਗਿਆ, ਕਿਉਂਕਿ ਜ਼ਿਆਦਾ ਦੇਰ ਡੋਰ ਦੇ ਵਿੱਚ ਲਪੇਟਿਆ ਰਿਹਾ ਉਹ।
ਤੇ ਇਹ ਵੀ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਚਾਈਨਾ ਡੋਰ ਆ ਜਿਹੜੀ ਬੈਨ ਕਰਨੀ ਚਾਹੀਦੀ ਉਹਨੂੰ ਵੀ। ਤੇ ਫਿਰ ਉਹ ਤੋਂ ਬਾਅਦ ਇੱਕ ਬਾਜ ਹੋਰ ਰੈਸਕਿਊ ਕੀਤਾ, ਉਹ ਵੀ ਡੋਰ ਦਾ ਕੇਸ ਹੈਗਾ ਸੀਗਾ ਤੇ ਉਹ ਬਚ ਗਿਆ ਸੀਗਾ, ਪਰ ਉਹ ਸਾਨੂੰ ਪੈਂਦਾ ਸੀਗਾ ਅੱਗੋਂ ਤੇ ਉਹਨੂੰ ਫਿਰ ਉਡਾ ਤਾ। ਫਿਰ ਸਪੈਸ਼ਲ ਬੱਚਾ ਕਿਸੇ ਨੂੰ ਕਹਿ ਕੇ ਮੰਗਵਾਇਆ ਸੀ, ਫਿਰ ਉਹ ਗਜਾਇਆ ਆਪਣੇ ਹੱਥ ਦੇ ਵਿੱਚ।
ਤੇ ਹੋਰ ਕਿਹੜੇ ਕਿਹੜੇ ਜਾਨਵਰ ਆ, ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ।
ਹੁਣ ਇਸ ਟਾਈਮ ਮੁਰਗੇ ਨੇ, ਇੱਕ ਮੌਂਕੀ ਆ, ਦੋ ਡੌਗੀ ਨੇ, ਨਾਲ ਇੱਕ ਬਾਜ ਆ।
ਸੋ ਜ਼ਰੂਰ ਇਸ ਵਕਤ ਆਪਾਂ ਨੂਰ ਹੋਣਾਂ ਦੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਇਹਨਾਂ ਜਾਨਵਰਾਂ ਦਾ ਬਹੁਤ ਜ਼ਿਆਦਾ ਸ਼ੌਕ ਹੈ। ਸਭ ਤੋਂ ਪਹਿਲਾਂ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਸਭ ਤੋਂ ਪਹਿਲਾਂ ਇਹ ਜਿਹੜਾ ਸ਼ੌਂਕ ਆ, ਤੁਹਾਨੂੰ ਕਿੱਥੋਂ ਪਿਆ ਜਿਹੜਾ ਇੰਨਾ ਵੱਡਾ ਸ਼ੌਂਕ ਆ? ਕਿਉਂਕਿ ਬੜੇ ਤਰ੍ਹਾਂ ਦੇ ਤੁਹਾਡੇ ਕੋਲ ਜਾਨਵਰ ਘਰ 'ਚ ਮੌਜੂਦ ਆ, ਤੁਸੀਂ ਜ਼ਿਕਰ ਕੀਤਾ ਇਸ ਤੋਂ ਪਹਿਲਾਂ ਵੀ ਕਈ ਜਾਨਵਰ ਤੁਹਾਡੇ ਕੋਲ ਘਰ ਵਿੱਚ ਮੌਜੂਦ ਸੀਗੇ।
ਹਾਂਜੀ, ਹਾਂਜੀ ਵੀਰ ਜੀ, ਸ਼ੌਂਕ ਜਿਵੇਂ ਮੈਨੂੰ ਸ਼ੁਰੂ ਤੋਂ ਹੀ ਆ ਜੀ। ਉਹ ਜਿਵੇਂ ਕਹਿ ਦਿੰਦੇ ਨਾ ਕਿ ਅਲੱਗ-ਅਲੱਗ ਬੰਦਿਆਂ ਦੇ ਸ਼ੌਂਕ ਹੁੰਦੇ ਆ, ਤੇ ਮੇਰਾ ਸ਼ੌਂਕ ਹੈ ਜਾਨਵਰਾਂ ਦੇ ਵਿੱਚ ਹੀ ਹੈ ਜੀ। ਇਹਦਾ ਕਾਰਨ ਹੈ ਇੱਕ ਕਿ ਜਦੋਂ ਅਸੀਂ ਕੋਈ ਜਾਨਵਰ ਲੈ ਕੇ ਆਉਂਦੇ ਹਾਂ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਕਿ ਡਿਪਰੈਸ਼ਨ ਦੀ ਬੜੀ ਪ੍ਰੋਬਲਮ ਚੱਲਦੀ ਪਈ। ਤੇ ਜਦੋਂ ਅਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ, ਇੱਕ ਤਾਂ ਨੈਗੇਟਿਵਿਟੀ ਨਹੀਂ ਆਉਂਦੀ, ਪਹਿਲੀ ਗੱਲ ਤਾਂ ਇਹ ਕਿ ਜਦੋਂ ਪਹਿਲਾਂ ਨਹੀਂ ਲੋਕ ਸੋਚਦੇ ਸੀ, ਅੱਜ ਕੱਲ੍ਹ ਸੋਚਦੇ ਨੇ। ਠੀਕ ਹੈ, ਇੱਕ ਨੈਗੇਟਿਵਿਟੀ ਨਹੀਂ ਆਉਂਦੀ। ਦੂਸਰਾ, ਜਿਹੜੇ ਆਪਾਂ ਜਾਨਵਰ ਜਾਂ ਪੰਛੀ ਰੱਖੇ ਨੇ, ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ। ਤੀਸਰਾ, ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੋਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਰਹੂਗੀ।
ਬਰਕਤ ਰਹੂਗੀ।
ਹਾਂਜੀ ਵੀਰ ਜੀ।
ਜ਼ਰੂਰ, ਇਹ ਗੱਲਾਂ ਅੱਗੇ ਵੀ ਸੁਣੀਆਂ ਨੇ, ਕਹਿੰਦੇ ਕਿ ਜਦੋਂ ਆਪਾਂ ਜਾਨਵਰ ਰੱਖਦੇ ਹਾਂ, ਚਾਹੇ ਉਹ ਕੁੱਤਾ ਹੀ ਘਰ 'ਚ ਰੱਖਦੇ ਹਾਂ, ਉਹ ਜਿਹੜੇ ਤੁਹਾਡੇ ਤੇ ਆਉਣ ਵਾਲੇ ਕਸ਼ਟ ਆਪਣੇ ਤੇ ਲੈ ਲੈਂਦਾ। ਕਦੀ ਹੋਇਆ ਇੱਦਾਂ ਦਾ ਹਾਦਸਾ ਜਾਂ ਕੋਈ ਮਹਿਸੂਸ ਹੋਇਆ ਕਿ ਇਹਨਾਂ ਦੇ ਆਉਣ ਨਾਲ ਕੋਈ ਜ਼ਿੰਦਗੀ 'ਚ ਬਦਲਾਅ ਮਹਿਸੂਸ ਕੀਤਾ?
ਦੇਖੋ ਜੀ, ਅਸੀਂ ਤਕਰੀਬਨ ਕਾਫੀ ਸਮਾਨ ਰੱਖਿਆ ਸੀ ਪਹਿਲਾਂ। ਹਾਂ। ਠੀਕ ਹੈ ਜੀ, ਤੇ ਅਸੀਂ ਜਿਹੜੀ ਜਿਹੜੀ ਚੀਜ਼ ਲੈ ਕੇ ਆਉਂਦੇ ਹਾਂ ਕਿ ਸਾਡੇ ਕਾਰੋਬਾਰ 'ਚ ਫਰਕ ਪੈਂਦਾ।
ਅੱਛਾ ਜੀ।
ਇਹ ਅਸੀਂ ਬੜੀ ਵਾਰੀ ਨੋਟ ਕੀਤਾ ਇਸ ਚੀਜ਼ ਦਾ। ਤੇ ਅਸੀਂ ਹਰ ਇੱਕ ਵੀਰ ਭਰਾ ਨੂੰ ਕਹਿੰਦੇ ਹਾਂ, ਉਹ ਜਿਵੇਂ ਤੁਸੀਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਹਾਂ ਕਿ ਜਿਵੇਂ ਕੋਈ ਕਹਿ ਦਿੰਦਾ ਕਿ ਕਬੂਤਰਾਂ ਨੂੰ ਤੁਸੀਂ ਦਾਣਾ ਪਾਇਆ ਕਰੋ, ਚਿੜੀਆਂ ਨੂੰ ਦਾਣਾ ਪਾਇਆ ਕਰੋ। ਹਾਂ। ਠੀਕ ਹੈ ਜੀ, ਕੁੱਤੇ ਨੂੰ ਦਹੀਂ ਪਾਇਆ ਕਰੋ। ਪੰਡਤ ਵੀ ਕਈ ਲੋਕ ਕਹਿੰਦੇ ਨੇ।
ਕਹਿੰਦੇ।
ਠੀਕ ਹੈ ਜੀ, ਉਹ ਤਾਂ ਪਾਉਣੀ ਇੱਕ ਗੱਲ ਆ, ਪਾਈ ਪਾਈ, ਨਾ ਪਾਈ ਨਾ ਸਹੀ। ਜੇ ਅਸੀਂ ਘਰ 'ਚ ਰੱਖਿਆ ਨਾ ਕੋਈ ਜਾਨਵਰ ਤੇ ਸਾਨੂੰ ਪਾਉਣੀ ਹੀ ਪੈਣੀ ਹੈ। ਉਹ ਨਾਲੇ ਪਾਉਣ, ਨਾਲੇ ਫਲੀਆਂ, ਨਾਲੇ ਉਹ ਖੁਸ਼ ਹੋ ਜਾਂਦੇ ਜਿਨ੍ਹਾਂ ਨੂੰ ਅਸੀਂ ਪਾਉਂਦੇ ਹਾਂ। ਤੇ ਦੂਸਰਾ ਜਦੋਂ ਅਸੀਂ ਪਾਉਂਦੇ ਹਾਂ ਤੇ ਸਾਨੂੰ ਸਕੂਨ ਮਿਲਦਾ ਤੇ ਸਾਨੂੰ
ਕਿਉਂਕਿ ਉਹ ਵੀ ਜੂਨਾਂ ਭੋਗਣ ਆਏ ਆ, ਹਨਾ, ਜ਼ਿਕਰ ਹੁੰਦਾ ਗੁਰਬਾਣੀ ਦੇ ਵਿੱਚ ਵੀ ਕਿ ਆਪਾਂ ਵੀ 84 ਲੱਖ ਜੂਨਾਂ ਭੋਗ ਕੇ ਇਨਸਾਨੀ ਦੇਹ ਚ ਆਉਂਦੇ ਹਾਂ, ਹਨਾ। ਤੇ ਜ਼ਰੂਰ ਮੈਨੂੰ ਲੱਗਦਾ ਕਿ ਦਇਆ ਜ਼ਰੂਰ ਹੋਣੀ ਚਾਹੀਦੀ ਹੈ ਜੀਵਾਂ ਦੀ, ਹਨਾ। ਅੱਜ ਕੱਲ੍ਹ ਲੋਕ ਆਪਣੇ ਆਪ ਨੂੰ ਡੌਗ ਲਵਰ ਕਹਿੰਦੇ, ਐਨੀਮਲ ਲਵਰ ਕਹਿੰਦੇ ਆ, ਲੇਕਿਨ ਜਦੋਂ ਕਿਤੇ ਸੜਕ ਤੇ ਕੋਈ ਦਿਖਦਾ ਤੇ ਉਹਨੂੰ ਪਾਣੀ ਪਿਆਉਣਾ ਤਾਂ ਬੜੀ ਦੂਰ ਦੀ ਗੱਲ ਆ, ਵੱਟੇ ਮਾਰਦੇ ਆ, ਹਨਾ। ਤੇ ਇਹ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਦੇਖਦੇ ਹੋ ਕਿ ਲੋਕ ਪਿਆਰ ਨਹੀਂ ਕਰਦੇ, ਕਿਉਂਕਿ ਤੁਸੀਂ ਤੇ ਕਾਫੀ ਪਿਆਰ ਕਰਦੇ ਹੋ?
ਦੇਖੋ ਜੀ, ਸਾਨੂੰ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ। ਇੱਦਾਂ ਹੋਣਾ ਨਹੀਂ ਚਾਹੀਦਾ ਕਿ ਤੁਸੀਂ ਜੇ ਕਿਸੇ ਨਾਲ ਪਿਆਰ ਕਰਦੇ ਜੇ ਤੇ ਪਿਆਰ ਤੁਹਾਡਾ ਦਿਖਣਾ ਚਾਹੀਦਾ, ਉਹਦੇ 'ਚ ਬਨਾਵਟੀ ਕੰਮ ਨਾ ਹੋਵੇ। ਕੋਈ ਪਰੇਸ਼ਾਨ ਆ, ਕਿਸੇ ਨੂੰ ਕੁੱਤੇ ਨੂੰ ਸੱਟ ਫੇਟ ਲੱਗ ਗਈ ਏ, ਜਿੰਨੇ ਜੋਗੇ ਹੈਗੇ ਆ, ਜੇ ਆਪਾਂ ਦਵਾਈ ਨਹੀਂ ਨਾ ਕਰਾ ਸਕਦੇ ਤੇ ਉਹਨੂੰ ਵੱਟਾ ਮਾਰਨ ਦਾ ਸਾਡਾ ਹੱਕ ਨਹੀਂ ਬਣਦਾ।
ਤੇ ਭਾਜੀ, ਜ਼ਰੂਰ ਇੱਥੇ ਆਹ ਨਾ ਜ਼ਿਕਰ ਹੁੰਦਾ ਕਿ ਜਿਵੇਂ ਤੁਹਾਡੇ ਕੋਲ ਹੋਰ ਵੀ ਜਾਨਵਰ ਨੇ, ਉਹ ਮੁਰਗੀਆਂ ਵੀ ਨੇ, ਜ਼ਰੂਰ ਮੈਂ ਕਹੂੰਗਾ ਕਿ ਉਹ ਵੀ ਆਪਾਂ ਜ਼ਰੂਰ ਦੇਖਾਂਗੇ। ਭਾਜੀ, ਮੁਰਗੀਆਂ ਮਤਲਬ ਕੁਝ ਅਲੱਗ ਲੱਗ ਰਹੀਆਂ, ਇਹਨਾਂ ਦਾ ਕੀ ਖਾਸੀਅਤ ਕੀ ਹੈ ਇਹਨਾਂ ਮੁਰਗੀਆਂ ਦੀ?
ਇਹ ਕੜਕਨਾਥ ਮੁਰਗੇ ਜੀ।
ਅੱਛਾ ਜੀ।
ਅਸੀਂ ਲੈ ਕੇ ਆਏ ਆਂ।
ਅੱਛਾ ਜੀ।
ਇੱਧਰ ਜਿਹੜੇ ਖੁੱਡੇ ਦੇ ਵਿੱਚ ਇਹ ਮੁਰਗੇ ਨਾਰਮਲ, ਇੱਧਰ ਮੁਰਗੇ ਜਿਹੜੇ ਹੈਗੇ ਨੇ।
ਅੱਛਾ ਜੀ, ਇੱਧਰ ਵੀ ਹੈਗੇ ਆ?
ਹਾਂ, ਇੱਧਰ ਵੀ।
ਜ਼ਰੂਰ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਧਰ ਵਾਲੇ ਵੀ ਜਿਹੜੇ ਮੁਰਗੇ
ਉਹ ਜਿਹੜੇ ਉਹ ਆਂਡਿਆਂ ਤੇ ਮੁਰਗੀਆਂ ਬੈਠੀਆਂ ਨੇ ਸਾਰੀਆਂ।
ਅੱਛਾ ਜੀ।
ਚਾਰ ਮੁਰਗੀਆਂ ਨੇ, ਚਾਰੇ ਆਂਡੇ ਤੇ ਬੈਠੀਆਂ ਨੇ।
ਆਹ ਇੱਧਰ ਵਾਲੀਆਂ ਜੀ, ਦਿਖਾ ਸਕਦੇ ਹੋ ਤੁਸੀਂ?
ਨੂਰ, ਦਿਖਾਣਾ ਜਰਾ।
ਜ਼ਰੂਰ ਭਾਜੀ, ਇਸ ਵਕਤ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਤਾਂ ਕਰੋ। ਤਾਂ ਚੱਕ ਦਿਓ। ਅਸੀਂ ਤਾਂ ਰੱਖੀਆਂ। ਉਹ ਵੇਖੋ, ਉਹ ਮੁਰਗੀ ਬੈਠੀ ਆਂਡਿਆਂ ਤੇ।
ਉਹ ਬਿਲਕੁਲ।
ਉਹ ਮਗਰਲੇ ਪਾਸੇ ਵੀ ਜਿਹੜੀਆਂ ਮੁਰਗੀਆਂ ਨੇ, ਉਹ ਵੀ ਸਾਰੀਆਂ ਆਂਡੇ ਤੇ ਬੈਠੀਆਂ। ਚਾਰ ਮੁਰਗੀਆਂ ਨੇ, ਚਾਰੇ ਆਂਡੇ 'ਚ ਬੈਠੀਆਂ ਨੇ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਕੜਕਨਾਥ ਦੇ ਬੱਚੇ ਨੇ, ਇਹ ਲਿਆਂਦੇ ਨੇ।
ਤੇ ਫਿਰ ਇਹਨਾਂ ਦੇ ਮੁਰਗੀਆਂ ਦਾ ਮਤਲਬ ਜਿਹੜੇ ਮੁਰਗੀਆਂ ਆਂਡੇ ਦਿੰਦੀਆਂ ਨੇ, ਫਿਰ ਇਹਨਾਂ ਦਾ ਕੀ ਕਰਦੇ ਹੋ?
ਦੇਖੋ ਜੀ, ਉਹ ਖਾਈ ਦੇ ਨੇ। ਅਸੀਂ ਮੀਟ ਵਗੈਰਾ, ਚਿਕਨ ਵਗੈਰਾ ਜਿਹੜਾ ਆ, ਅਸੀਂ ਖਾਂਦੇ ਆਂ। ਠੀਕ ਹੈ ਜੀ। ਕਹਿੰਦੇ ਨੇ ਕਿ ਚਿਕਨ ਨਹੀਂ ਖਾਣਾ ਚਾਹੀਦਾ, ਜੀਵ ਹੱਤਿਆ।
ਕਿਉਂਕਿ ਲੋਕ ਇੱਕ ਪਾਸੇ, ਮੈਂ ਉਹੀ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਇੱਕ ਪਾਸੇ ਆਪਾਂ ਕਹਿੰਦੇ ਆਪਾਂ ਜਾਨਵਰਾਂ ਨੂੰ ਪਿਆਰ ਕਰਦੇ ਹਾਂ, ਲੇਕਿਨ ਆਪਾਂ ਖਾਂਦੇ ਵੀ ਹਾਂ, ਪਰ ਇਹ ਚੀਜ਼ ਥੋੜ੍ਹੀ ਸਮਝਾਓ ਲੋਕਾਂ ਨੂੰ।
ਨਹੀਂ, ਨਹੀਂ ਵੀਰ ਜੀ, ਇਹ ਜਿਹੜਾ ਸਮਾਜ ਹੈ ਨਾ ਭਾਈ ਸਾਹਿਬ ਜੀ, ਇਹ ਕਹਿੰਦੇ ਨੇ ਕਿ ਮੁਰਗਾ ਨਹੀਂ ਖਾਣਾ, ਇਹਦੇ 'ਚ ਪਾਪ ਲੱਗੇਗਾ, ਕਿਸੇ ਦਾ ਹੱਕ ਖਾ ਲਓ ਚੰਗਾ। ਹੱਕ ਬੰਦਾ ਖਾ ਲੈਂਦਾ ਆ, ਠੀਕ ਹੈ, ਮੁਰਗਾ ਖਾਣ ਤੋਂ ਗੁਰੇਜ਼ ਕਰਦਾ ਹੈ। ਇਹ ਬੰਦਾ ਉਹ ਕਹਿ ਸਕਦਾ ਹੈ ਕਿ ਜਿਹੜਾ ਜਾਨਵਰਾਂ ਦੇ ਨਾਲ ਨਾਲ ਭੈਣ ਭਰਾਵਾਂ ਨੂੰ ਵੀ ਪਿਆਰ ਕਰੇ। ਅੱਜ ਕੱਲ੍ਹ ਦੇ ਸਮਾਜ 'ਚ ਕੀ ਹੈ, ਅਸੀਂ ਸਮਾਜ 'ਚ ਰਹਿੰਦੇ, ਸਾਨੂੰ ਸਭ ਕੁਝ ਨਜ਼ਰ ਆਉਂਦਾ ਕਿ ਕੋਈ ਕਿਸੇ ਦਾ ਲਿਹਾਜ਼ ਨਹੀਂ ਕਰ ਰਿਹਾ। ਬਿਲਕੁਲ। ਕੋਈ ਕਾਰੋਬਾਰ ਚਲਾ ਲਓ, ਭਰਾ ਭਰਾ ਦੀ ਨਹੀਂ ਬਣਦੀ, ਜ਼ਮੀਨ ਜਾਇਦਾਦ ਪਿੱਛੇ ਉਹ ਕਤਲ ਹੋ ਜਾਂਦੇ ਆ। ਬਿਲਕੁਲ ਹੁੰਦੇ। ਤੇ ਭਾਜੀ, ਉਹਦੇ ਨਾਲ ਚੰਗਾ ਮੁਰਗਾ ਤੁਸੀਂ ਖਾ ਲਓ, ਭਰਾ ਨੂੰ ਤਾਂ ਛੱਡ ਦਿਓ। ਅਸੀਂ ਭਰਾ ਨੂੰ ਵੱਢ ਦਿੰਦੇ ਆਂ ਤੇ ਮੁਰਗਾ ਛੱਡ ਦਿੰਦੇ ਆਂ। ਇਹ ਕਿਹੜੀ ਇਨਸਾਨੀਅਤ ਹੈ ਜੀ?
ਜ਼ਰੂਰ ਤੁਹਾਡਾ ਜਿਹੜਾ ਇੱਕ ਉਹ ਜਿਹੜਾ ਮੰਕੀ ਵੀ ਹੈ, ਇਹਨੂੰ ਜ਼ਰੂਰ ਤੁਸੀਂ ਆਪਣੀ ਗੋਦੀ 'ਚ, ਮੈਂ ਕਹਿੰਦਾ, ਕਦੀ ਲੈ ਕੇ ਇਹਦੇ ਬਾਰੇ ਦੱਸੋ। ਇਹਦਾ ਨਾਮ ਸ਼ਾਹ ਕਿਉਂ ਰੱਖਿਆ ਤੁਸੀਂ ਪਹਿਲਾਂ?
ਸ਼ਾਹ ਇਸ ਕਰਕੇ ਰੱਖਿਆ ਜੀ, ਜਿਹੜਾ ਸਾਡਾ ਮੰਕੀ ਹੈ ਭਾਈ ਸਾਹਿਬ ਜੀ, ਸਾਡਾ ਬਹੁਤ ਜ਼ਿਆਦਾ ਲਾਡਲਾ ਹੈ।
ਅੱਛਾ ਜੀ।
ਬਹੁਤ ਸਾਡਾ ਪਿਆਰਾ ਹੈ।
ਸ਼ਰਾਰਤਾਂ ਵੀ ਬੜੀਆਂ ਕਰਦਾ ਉਹ, ਖੇਡੀ ਜਾਂਦਾ ਡੌਗੀ
ਇਹਨੇ ਤਕਰੀਬਨ 4-5 ਹਜ਼ਾਰ ਰੁਪਏ ਸਾਡਾ ਭਾਜੀ ਪਾੜਿਆ ਹੈ।
ਅੱਛਾ ਜੀ।
ਤੇ ਜਿਹੜੇ ਰਿਮੋਟ ਹੈ, ਜਿਹੜੇ ਸਾਡੇ ਟੀਵੀ ਦੇ ਰਿਮੋਟ ਆ।
ਅੱਛਾ ਜੀ।
ਹਨਾ ਵੀਰ ਜੀ, ਇਹ ਤਕਰੀਬਨ 30 ਕੁ ਤੋੜ ਦਿੱਤੇ, 30।
30 ਰਿਮੋਟ ਤੋੜ ਦਿੱਤੇ।
ਤੋੜ ਦਿੱਤੇ, ਲੈ ਕੇ ਆਉਂਦੇ ਆਂ, ਇਹ ਬਟਨ ਜੇ ਕੱਢ ਦਿੰਦਾ।
ਅੱਛਾ ਜੀ।
ਜਿਸ ਬੰਦੇ ਕੋਲ ਅਸੀਂ ਲੈ ਕੇ ਆਉਂਦੇ ਆਂ ਨਾ, ਉਹ ਵੀਰ ਜੀ ਕਹਿੰਦਾ ਕਿ ਭਾਈ ਸਾਹਿਬ ਜੀ, ਤੁਸੀਂ ਇਹਨੂੰ ਸਮਝਾਓ ਕੁਝ, ਇਹ ਕੀ ਹੋ ਰਿਹਾ, ਮੈਨੂੰ ਆਪ ਬੜਾ ਦੁੱਖ ਹੁੰਦਾ ਹੈ। ਮੈਂ ਕਹਿੰਦਾ ਵੀਰ ਜੀ, ਜੇ ਅਸੀਂ ਰੱਖਿਆ ਤੇ ਝੱਲਣਾ ਵੀ ਸਾਨੂੰ ਹੀ ਪੈਣਾ ਹੈ।
ਬਿਲਕੁਲ, ਬਿਲਕੁਲ।
ਹਾਂ, ਆ ਜੇ ਜਾਣੇ।
ਤੇ ਇਹ ਫਿਰ ਜਦੋਂ ਤੁਸੀਂ ਰੱਖਦੇ ਹੋ ਘਰੇ, ਤੇ ਫਿਰ ਸਾਂਭ ਸੰਭਾਲ ਕੇ ਕੌਣ ਕਰਦਾ ਇਹਨਾਂ ਦੀ, ਖਾਸ ਕਰਕੇ ਕਿਉਂਕਿ ਇਹਨਾਂ ਨੂੰ ਵੀ ਇੱਕ ਸਪੈਸ਼ਲ ਕੇਅਰ ਚਾਹੀਦੀ ਹੈ, ਹਨਾ? ਜਿਵੇਂ ਕਿ ਬੱਚੇ ਨੂੰ ਪਾਲਦੇ ਆ, ਉਹ ਤੋਂ ਵੱਧ ਹੀ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੀ ਅਟੈਂਸ਼ਨ ਚਾਹੀਦੀ ਹੈ।
ਦੇਖੋ ਜੀ, ਜਿਹੜਾ ਤਾਂ ਬਾਜ ਆ, ਬਾਜ ਮੈਂ ਸੰਭਾਲਦਾ ਤਕਰੀਬਨ 20 ਪੈਸੇ, 25 ਪੈਸੇ।
ਅੱਛਾ ਜੀ।
70-75 ਪੈਸੇ ਨੂਰ ਸਿੰਘ ਸੰਭਾਲਦਾ ਆ।
ਅੱਛਾ ਜੀ।
ਠੀਕ ਹੈ ਜੀ। ਜੇ ਜਿਹੜਾ ਮੰਕੀ ਹੈ, ਮੰਕੀ ਮੈਂ ਤੇ ਨੂਰ ਦੇ ਮਦਰ ਜ਼ਿਆਦਾ ਸੰਭਾਲਦੇ ਨੇ। ਤੇ ਜਿਹੜੇ ਡੋਗੀ ਨੇ, ਡੋਗੀ ਬਾਕੀ ਸਾਰੇ ਜਿਹੜੇ ਹੈਗੇ ਆ ਰਲ ਮਿਲ ਕੇ ਆ।
ਠੀਕ ਹੈ ਜੀ। ਦਾਣਾ ਵੀ ਅਸੀਂ ਰਲ ਮਿਲ ਕੇ ਪਾ ਦਿੰਦੇ ਆਂ।
ਜਦੋਂ ਹਨਾ, ਜਿਵੇਂ ਜ਼ਿਆਦਾਤਰ ਜਿਹੜੇ ਕੁੱਤੇ ਹੁੰਦੇ ਆ ਜਾਂ ਜਿਹੜੇ ਡੌਗ ਹਨਾ, ਜਿਹਨੂੰ ਆਪਾਂ ਕਹਿੰਦੇ ਆ, ਉਹ ਜਦੋਂ ਮੁਰਗੀਆਂ ਦੇ ਮਗਰ ਭੱਜਦੇ ਆ ਖਾਣ ਲਈ, ਪੰਛੀਆਂ ਦੇ ਮਗਰ, ਜਾਂ ਹਨਾ ਜਦੋਂ ਜਾਨਵਰ ਵੀ ਤੁਸੀਂ ਮੰਕੀ ਵੀ ਰੱਖਿਆ, ਆਪਸ 'ਚ ਬਣਦੀ ਨਹੀਂ, ਲੇਕਿਨ ਤੁਹਾਡੇ ਘਰ ਪੁੱਠਾ ਹੀ ਦੇਖ ਰਹੇ ਆ, ਆਪਸ 'ਚ ਖੇਡੀ ਜਾ ਰਹੇ ਆ ਹਨਾ, ਇਹ ਕਿਸ ਤਰ੍ਹਾਂ ਹੋ ਪਾਇਆ?
ਉਹ ਦੇਖੋ ਜੀ, ਗੱਲ ਉੱਥੇ ਆਉਣੀ ਨਾ ਕਿ ਇੱਕ ਵਾਤਾਵਰਨ ਹੀ ਸਾਡੇ ਘਰ ਦਾ ਇਦਾਂ ਦਾ ਆ।
ਅੱਛਾ ਜੀ।
ਕਿ ਸਾਡੇ ਘਰ ਦੇ ਵਿੱਚ ਜਿਸ ਬੰਦੇ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ ਹੋਵੇ, ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਹੋਵੇ, ਕੋਈ ਬੰਦਾ ਕਿਸੇ ਗੱਲੋਂ ਟੈਨਸ਼ਨ 'ਚ ਹੋਵੇ, ਹਾਂ, ਹਾਂ। ਕਿ ਸਾਡੇ ਘਰ ਆਵੇ, ਉਹ ਠੀਕ ਹੋ ਜਾਏਗਾ। ਠੀਕ ਹੈ, ਸਾਡੇ ਘਰ ਦਾ ਵਾਤਾਵਰਨ ਹੀ, ਮਾਹੌਲ ਹੀ ਉਦਾਂ ਦਾ ਬਣਿਆ ਹੋਇਆ।
ਬਿਲਕੁਲ, ਬਿਲਕੁਲ।
ਹਾਂਜੀ।
ਡਿਪਰੈਸ਼ਨ ਨਹੀਂ ਨੇੜੇ ਆਉਂਦਾ, ਕਿਉਂਕਿ ਜਦੋਂ ਆਪਾਂ
ਇਹ ਸਾਡੇ ਭਾਈ ਸਾਹਿਬ ਨੇ, ਆਓ ਮੇਰੇ ਜਨਾਬ ਜੀ।
ਅੱਛਾ ਜੀ।
ਇਹ ਸਾਡੇ ਮੋਂਟੂ ਭਾਈ ਸਾਹਿਬ ਨੇ।
ਅੱਛਾ ਜੀ।
ਠੀਕ ਹੈ ਜੀ, ਇਹ ਜਦੋਂ ਸਾਡੇ ਘਰ ਆਏ ਨੇ, ਇਹ ਥੋੜ੍ਹੀ ਸੋਚ ਜਿਹੀ, ਟੈਨਸ਼ਨ ਜਿਹੀ ਰੱਖਦੇ ਸੀਗੇ। ਹੁਣ ਵਾਤਾਵਰਨ ਇਸ ਹਿਸਾਬ ਨਾਲ ਬਣਿਆ ਸਾਡੇ ਘਰ ਦੇ, ਇਹ ਖੁਸ਼ੀ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ। ਬੋਲੋ ਭਾਜੀ ਕੁਝ ਨਾ ਕੁਝ।
ਜੀ ਬਿਲਕੁਲ, ਚੜ੍ਹਦੀ ਕਲਾ 'ਚ। ਇਹ ਭਾਈ ਸਾਹਿਬ ਦਾ ਬਹੁਤ ਵਧੀਆ ਭਾਈ ਸਾਹਿਬ ਜੀ ਸੁਭਾਅ ਹੈ। ਇੱਕ ਵਾਰੀ ਤੁਸੀਂ ਇਹਨਾਂ ਨੂੰ ਮਿਲੋਗੇ ਤੇ ਤੁਹਾਡਾ ਬਾਰ-ਬਾਰ ਇਹਨਾਂ ਨੂੰ ਮਿਲਣ ਤੇ ਦਿਲ ਕਰੇਗਾ।
ਕਲਾ ਵੀ ਬਹੁਤ ਬਖਸ਼ੀ ਹੈ ਪਰਮਾਤਮਾ ਨੇ।
ਗੁਰੂ ਮਹਾਰਾਜ ਨੇ ਬਹੁਤ ਕਲਾ ਬਖਸ਼ੀ ਇਹਨਾਂ ਦੇ, ਬਹੁਤ ਜ਼ਿਆਦਾ ਹੁਨਰ ਆ। ਇਹਨਾਂ ਦੇ ਹੁਨਰ ਦੀ ਸਾਡੀ ਸਿੱਖ ਸਰਮੌਰ ਸੰਸਥਾ ਨੇ ਇਹਨਾਂ ਦੀ ਕਦਰ ਨਹੀਂ ਪਾਈ। ਸਿਰਫ ਇਹ ਕਹਿਣਾ ਚਾਹੁੰਦੇ ਕਿ ਲਾਲਚ ਨਹੀਂ ਇਹਨਾਂ ਨੂੰ ਕੋਈ ਮਾਇਆ ਦਾ, ਕੋਈ ਕੋਠੀਆਂ ਦਾ, ਕੋਈ ਕਾਰਾਂ ਦਾ, ਸਿਰਫ ਇੱਕ ਸਰੋਪੇ ਦੀ ਮੰਗ ਕੀਤੀ। ਸਾਡੀ ਸਰਮੌਰ ਸੰਸਥਾ ਨੇ ਇੱਕ ਸਰੋਪੇ ਦੀ ਵੀ ਇਹਨਾਂ ਨੂੰ ਇਨਕਾਰ ਕਰ ਦਿੱਤਾ।
ਕਿਉਂਕਿ ਜੇ ਲਾਲਚ ਹੁੰਦਾ, ਮੈਨੂੰ ਲੱਗਦਾ ਵਾ ਜਿੰਨੇ ਜਾਨਵਰ ਰੱਖੇ, ਇੰਨੀਆਂ ਗੱਡੀਆਂ ਵੀ ਰੱਖ ਸਕਦੇ ਸੀ, ਕਿਉਂਕਿ ਜਾਨਵਰ ਵੀ ਪਾਲਣਾ ਕਿਸੇ ਕਿਸੇ ਦੀ।
ਕਿਰਪਾ ਹਾਂਜੀ, ਕੋਈ ਐਸੀ ਗੱਲ ਨਹੀਂ, ਕਿਰਪਾ ਮਹਾਰਾਜ ਦੀ, ਗੱਡੀਆਂ ਦੀ ਕੋਈ ਗੱਲ ਨਹੀਂ, ਇੱਕ ਛੱਡ ਕੇ ਦੋ ਵੀ ਲੈ ਸਕਦੇ ਆ। ਪਰ ਇਹਨਾਂ ਨੂੰ ਸ਼ੌਂਕ, ਇਹਨਾਂ ਦੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ ਵੀ ਜਾਨਵਰ ਇਹਨਾਂ ਨੇ ਰੱਖੇ ਆ ਬੜੇ ਸ਼ੌਂਕ ਨਾਲ, ਘਰ ਦਾ ਜੀ ਸਮਝਦੇ ਆ। ਤੇ ਇਹ ਕਹਿੰਦੇ ਆ ਵੀ ਜੋ ਹੈ ਇਹਨਾਂ ਦੀ ਕਿਸਮਤ ਬਦੌਲਤ ਜੋ ਆ ਸਾਨੂੰ ਵੀ, ਸਾਨੂੰ ਮਤਲਬ ਦਾਣਾ ਰੱਬ ਦੇ ਰਿਹਾ ਖਾਣ ਵਾਸਤੇ।
ਸੋ ਬਿਲਕੁਲ ਜਾਂਦੇ ਜਾਂਦੇ ਤੁਸੀਂ ਜਿਹੜਾ ਕੋਈ ਸੁਨੇਹਾ ਸੰਗਤਾਂ ਨੂੰ ਦੇਣਾ ਚਾਹੋ, ਜਿਹੜੀਆਂ ਦੇਖ ਰਹੀਆਂ ਨੇ, ਲੋਕਾਂ ਨੂੰ ਦੇਣਾ ਚਾਹੋ, ਕਿਉਂਕਿ ਵਾਤਾਵਰਨ ਨਾਲ, ਜੀਵਾਂ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਜਿਹੜਾ ਸੁਨੇਹਾ ਜਾਂਦੇ ਜਾਂਦੇ ਤੁਸੀਂ।
ਸਾਡਾ ਸੁਨੇਹਾ ਇਹੋ ਹੈ ਜੀ, ਜੋ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਡਿਪਰੈਸ਼ਨ ਦਾ ਮਾਹੌਲ ਬਣਿਆ।
ਬਿਲਕੁਲ ਬਣਿਆ।
ਠੀਕ ਹੈ ਜੀ, ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ।
ਬਿਲਕੁਲ।
ਜਾਨਵਰ ਨਾਲ ਪਿਆਰ ਕਰੋ। ਜੇ ਤੁਸੀਂ ਨਹੀਂ ਰੱਖ ਸਕਦੇ ਤੇ ਜਿਹੜੇ ਤੁਹਾਡੇ ਗਲੀਆਂ ਦੇ ਜਿਹੜੇ ਕੁੱਤੇ ਨੇ, ਉਹਨਾਂ ਨੂੰ ਦੁੱਧ ਪਾ ਤਾ, ਰੋਟੀ ਪਾ ਦਿੱਤੀ, ਠੀਕ ਹੈ ਜੀ, ਕੋਠੇ ਦਾਣਾ ਪਾ ਦਿੱਤਾ। ਜਿਵੇਂ ਹੁਣ ਗਰਮੀ ਚੱਲਦੀ ਪਈ ਹੈ, ਠੀਕ ਹੈ, ਛਬੀਲਾਂ ਵੀ ਤੁਸੀਂ ਜਿਹੜੇ ਲਾ ਰਹੇ ਜੇ, ਛਬੀਲਾਂ ਤੁਸੀਂ ਉਹਨਾਂ ਵਾਸਤੇ ਲਾ ਰਹੇ ਜੇ, ਇਨਸਾਨਾਂ ਵਾਸਤੇ, ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਗੀ। ਇੱਥੋਂ ਨਾ ਪੀਣਗੇ, ਉੱਥੋਂ ਪੀ ਲੈਣਗੇ, ਪਰ ਜਾਨਵਰਾਂ ਨੇ ਕਿੱਥੋਂ ਪੀਣਾ? ਉਹਨਾਂ ਨੇ ਮੰਗਣਾ ਤਾਂ ਹੈ ਨਹੀਂ ਗਾ। ਤੇ ਇਹ ਕੋਈ ਨਾ ਕੋਈ ਪਿਆਲਾ ਰੱਖ ਕੇ ਕੋਠੇ ਰੱਖ ਦਿਓ, ਠੀਕ ਹੈ, ਹੋਰ ਕੁਝ ਨਹੀਂ ਕਰ ਸਕਦੇ। ਤੇ ਤੁਸੀਂ ਕਰਕੇ ਦੇਖੋ ਤੇ ਤੁਹਾਡੇ ਸੁਭਾਅ ਦੇ ਵਿੱਚ ਤੇ ਤੁਹਾਡੀ ਲਾਈਫ 'ਚ ਫਰਕ ਪੈਣਾ ਸ਼ੁਰੂ ਹੋਏਗਾ, ਇਹ ਮੈਂ ਦਾਅਵੇ ਨਾਲ ਕਹਿਣਾ।
ਸੋ ਬਿਲਕੁਲ ਤੁਸੀਂ ਦੇਖੀਆਂ ਤਸਵੀਰਾਂ ਉਹਨਾਂ ਦੇ ਘਰ ਦੀਆਂ, ਬਾਜ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਉਹ ਤੁਹਾਨੂੰ ਉਹ ਮੰਕੀ ਦਿਖਾਇਆ, ਉਹ ਜਿਹੜੇ ਮੁਰਗੇ ਸੀਗੇ ਜਾਂ ਉਹ ਜਿਹੜੇ ਡੌਗ ਸੀ ਜਿਹੜੇ, ਉਹਨਾਂ ਦੀ ਜੋੜੀ ਦਿਖਾਈ। ਸੋ ਇਹ ਸਨ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਵਿਅਕਤੀ। ਸੋ ਜ਼ਰੂਰ ਉਹਨਾਂ ਨੇ ਬੇਨਤੀ ਵੀ ਕੀਤੀ ਹੈ ਕਿ ਜਾਨਵਰਾਂ ਨਾਲ ਪਿਆਰ ਕੀਤਾ ਜਾਵੇ, ਕਿਉਂਕਿ ਇਹ ਵੀ ਜੂੜਾ ਭੋਗਣ ਆਏ ਨੇ। ਗੁਰਬਾਣੀ ਜਾਂ ਹਰ ਇੱਕ ਵੇਦ ਗ੍ਰੰਥ ਇਹੀ ਸੁਨੇਹਾ ਦਿੰਦਾ ਕਿ ਜੀਵਾਂ ਦੇ ਨਾਲ ਪਿਆਰ ਕੀਤਾ ਜਾਵੇ। ਸੋ ਇਦਾਂ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਸੀਂ ਦੇਖ ਰਹੇ ਹੋ City Headlines.